ਇਹਨਾਂ ਦੀ ਪੋਤਰੀ ਦਾ ਆਨੰਦ ਕਾਰਜ ਹੈ ਜੀ 30 ਨਵੰਬਰ ਨੂੰ, ਤੇ ਕੁਝ ਸਮਾਂ ਪਹਿਲਾਂ ਇਹਨਾਂ ਦੀ ਵੀਡੀਓ ਪਾਈ ਸੀ। ਇਹਨਾਂ ਨੇ ਦੱਸਿਆ ਸੀ ਕਿ ਮੈਂ ਸੰਘਰਸ਼ ਦੇ ਵਿੱਚ ਬੜੀਆਂ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਤੇ ਵੱਡੇ ਨਾਮੀ ਸਿੰਘਾਂ ਦੇ ਨਾਲ ਇਹ ਵਿਚਰੇ ਨੇ। ਸੇਵਾ ਸੰਗਤ ਨੇ ਬੜੀ ਕੀਤੀ, ਪਰ ਇਹਨਾਂ ਤੱਕ ਸੇਵਾ ਪਹੁੰਚੀ ਨਹੀਂ, ਰਾਹ 'ਚ ਹੀ ਖਾਧੀ ਪੀਤੀ ਗਈ ਆ।
ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਨੇ ਮੇਰੀ ਬਾਂਹ ਫੜੀ। ਪਹਿਲਾਂ ਮੇਰੀ ਪੋਤਰੀ ਨੂੰ ਪੜ੍ਹਾਇਆ, ਪੜ੍ਹਾਉਣ ਦੇ ਬਾਅਦ ਫਿਰ ਕੀ ਨਾਂ ਲੈਂਦੇ ਨੇ, ਇਹਨਾਂ ਨੇ ਮੇਰੀ ਹੋਰ ਵੀ ਗਾਹੇ ਬਗਾਹੇ ਖਰਚੇ ਵਾਸਤੇ ਵੀ ਸੇਵਾ ਕਰਦੇ ਰਹੇ ਨੇ। ਜਿਹੜੀਆਂ ਗੁਰੂ ਕੀ ਲਾਡਲੀਆਂ ਫੌਜਾਂ ਨੇ ਜਾਂ ਭਾਈ ਬਲਵਿੰਦਰ ਸਿੰਘ ਜੀ ਪੱਖੋਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਮੇਰੇ ਤੱਕ ਸੇਵਾ ਪਹੁੰਚਾਈ।
ਮੇਰਾ ਰੁਪਈਆ ਨਹੀਂ ਇਹਦੇ 'ਚ। PAKHOKE TV ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬੈਠੇ ਨੇ ਜੀ ਬਾਪੂ ਖਜਾਨ ਸਿੰਘ। ਤੁਸੀਂ ਇਹ ਚਿਹਰਾ ਪਛਾਣ ਲਿਆ ਹੋਣਾ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਦੀ ਪੋਤਰੀ ਦਾ ਆਨੰਦ ਕਾਰਜ ਹੈ ਜੀ 30 ਨਵੰਬਰ ਨੂੰ, ਤੇ ਕੁਝ ਸਮਾਂ ਪਹਿਲਾਂ ਇਹਨਾਂ ਦੀ ਵੀਡੀਓ ਪਾਈ ਸੀ। ਇਹਨਾਂ ਨੇ ਦੱਸਿਆ ਸੀ ਕਿ ਮੈਂ ਸੰਘਰਸ਼ ਦੇ ਵਿੱਚ ਬੜੀਆਂ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਤੇ ਵੱਡੇ ਨਾਮੀ ਸਿੰਘਾਂ ਦੇ ਨਾਲ ਇਹ ਵਿਚਰੇ ਨੇ, ਜਿਨ੍ਹਾਂ ਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਿਹੜੇ ਸ਼ਹੀਦ ਹੋਏ ਸਨ ਦਰਬਾਰ ਸਾਹਿਬ ਦੇ ਵਿੱਚ, ਤੇ ਬਾਬਾ ਠਾਰਾ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ ਦਿਆਲਗੜ੍ਹ, ਬੜੇ ਵੱਡੇ ਨਾਂ ਨੇ ਜਿਨ੍ਹਾਂ ਦੇ ਨਾਲ ਇਹ ਵਿਚਰੇ ਨੇ ਉਦੋਂ, ਤੇ ਤਸ਼ੱਦਦ ਵੀ ਸਹੇ ਨੇ ਉਹ ਮੂਵਮੈਂਟ ਦੇ ਵਿੱਚ। ਤੇ ਉਹ ਵੀਡੀਓ ਜਦੋਂ ਬੇਟੀ ਦੇ ਵਿਆਹ ਦੀ ਪਈ ਤੇ ਉਹਦਾ ਰੌਲਾ ਬੜਾ ਪਿਆ। ਸੇਵਾ ਸੰਗਤ ਨੇ ਬੜੀ ਕੀਤੀ, ਪਰ ਇਹਨਾਂ ਤੱਕ ਸੇਵਾ ਪਹੁੰਚੀ ਨਹੀਂ, ਰਾਹ 'ਚ ਹੀ ਖਾਧੀ ਪੀਤੀ ਗਈ ਆ। ਨਾ ਕਿਸੇ ਨੇ ਇਹਨਾਂ ਦਾ ਫੋਨ ਨੰਬਰ ਦੱਸਿਆ, ਨਾ ਕਿਸੇ ਨੇ ਕੋਈ ਜ਼ਿਕਰ ਕੀਤਾ। ਇੰਨਾ ਕੁ ਕਲਿੱਪ ਵਿੱਚੋਂ ਕੱਟ ਕੇ ਕਿਸੇ ਨੇ ਪਾ ਤਾ, ਉਹ ਵਾਇਰਲ ਹੋ ਗਿਆ ਜਦੋਂ ਭਾਵੁਕ ਜਿਹੇ ਹੋ ਕੇ ਗੱਲ ਕਰ ਰਹੇ ਸਨ। ਤੇ ਉਹ ਫਿਰ ਕਿਤੇ ਨਾ ਕਿਤੇ ਉਹ ਕੰਮ ਗਲਤ ਵੀ ਹੋਇਆ, ਪਰ ਫਿਰ ਵੀ ਸ਼ੁਕਰਗੁਜ਼ਾਰ ਹਾਂ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਜਿਨ੍ਹਾਂ ਨੇ ਜਦੋਂ ਇਹ ਗੱਲ ਚਰਚਾ 'ਚ ਆਈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਪਹੁੰਚੇ ਘਰ ਦੇ ਵਿੱਚ, ਹੋਰ ਵੀ ਬੜੀਆਂ ਨਾਮੀ ਗ੍ਰਾਮੀ ਹਸਤੀਆਂ ਪਹੁੰਚੀਆਂ। ਚਲੋ ਉਹਨਾਂ ਵੀ ਯਥਾ ਸੰਭਵ ਸੇਵਾ ਕੀਤੀ ਆ। ਚਲੋ ਅੱਜ ਗੱਲ ਕਰਦੇ ਹਾਂ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੁ ਸੇਵਾ ਆ ਗਈ ਹੁਣ?
ਤਕਰੀਬਨ ਤਕਰੀਬਨ 6 ਲੱਖ ਦੇ ਲਾਗੇ ਆ ਗਈ।
6 ਲੱਖ ਦੇ ਕਰੀਬ ਹੁਣ ਆ ਗਈ।
ਹਾਂਜੀ।
ਇਹ ਤੋਂ ਵੱਧ ਫਿਰ, ਇਹ ਤੋਂ ਵੱਧ ਜਿਹੜੀ ਤੁਹਾਡੇ ਤੱਕ ਪਹੁੰਚੀ ਨਹੀਂ।
ਹਾਂਜੀ, ਬਾਕੀ ਮੇਰੇ ਕੋਲ ਨਾ ਕੋਈ ਅਜੇ ਸੇਵਾ ਨਹੀਂ ਪਹੁੰਚੀ, ਮੇਰੇ ਨਾਂ ਤੇ ਠੱਗੀ ਬੜੀ ਵੱਜ ਗਈ।
ਅੱਛਾ।
ਬਹੁਤ ਤਗੜੀ ਠੱਗੀ ਵੱਜ ਗਈ ਹੈ।
<laughs> ਉਹ ਹੁਣ ਸਾਰੀ ਦੁਨੀਆ ਨੂੰ ਨੰਬਰ ਬੋਲਿਓ ਆਪਣਾ, ਕੀ ਜੇ?
99882।
82, ਹਾਂਜੀ।
87354।
87354। ਮੈਂ ਗੱਲਬਾਤ ਦੇ ਦੌਰਾਨ ਹੀ ਨੰਬਰ ਬੋਲ ਰਿਹਾ ਵਾਂ ਜੀ ਬਾਪੂ ਖਜਾਨ ਸਿੰਘ ਜੀ ਦਾ, 99882 87354, 8287354। ਹੁਣ ਇਹ ਨੰਬਰ ਹੈ, ਅਗਰ ਕੋਈ ਭੈਣ ਭਰਾ ਬਾਪੂ ਜੀ ਦੀ ਪੋਤਰੀ ਦੇ ਆਨੰਦ ਕਾਰਜ ਲਈ ਕੋਈ ਸ਼ਗਨ ਭੇਜਣਾ ਚਾਹੁੰਦਾ ਤੇ ਨਾ ਕੋਈ ਓਹਲਾ ਤੇ ਨਾ ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ।
ਇੱਕ ਮਿੰਟ।
ਸਿੱਧਾ ਹੀ ਇਹ ਨੰਬਰ ਤੇ ਫੋਨ ਕਰ ਲਿਓ।
ਨਹੀਂ, ਬੇਨਤੀ ਹੈ ਵੀ ਜਿਹੜੇ ਪੈਸੇ ਜਿਹਦੇ ਚ ਆਉਣੇ, ਉਹ ਮੇਰੀ ਬੇਟੀ ਦਾ ਨੰਬਰ।
ਉਹ ਗੂਗਲ ਪੇ ਆ ਨਾ, ਆਪੇ ਤੁਹਾਨੂੰ ਪੁੱਛ ਲੈਣਗੇ ਇਸ ਨੰਬਰ ਤੇ ਫੋਨ ਕਰਕੇ।
ਅੱਛਾ ਜੀ, ਠੀਕ ਹੈ ਜੀ।
ਹੈ ਨਾ?
ਹਾਂਜੀ, ਹਾਂਜੀ।
ਇਸ ਨੰਬਰ ਤੇ ਫੋਨ ਕਰਕੇ ਜਦੋਂ ਪੁੱਛਣਗੇ ਫਿਰ ਦੱਸ ਦਿਓਗੇ ਨਾ?
ਠੀਕ ਹੈ ਜੀ, ਦੱਸ ਦਿਆਂਗੇ।
ਹਾਂ, ਕਿਉਂਕਿ ਨੰਬਰ 'ਚ ਕਨਫਿਊਜ਼ ਨਹੀਂ ਹੋਣਾ ਚਾਹੀਦਾ ਵੀ ਕਿਹੜਾ ਨੰਬਰ ਹੈ ਤੇ ਕਿੱਦਾਂ ਵਾ।
ਠੀਕ ਹੈ ਜੀ।
ਠੀਕ ਗੱਲ ਆ?
ਠੀਕ ਹੈ ਜੀ।
ਤੇ ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਪਹਿਲੀ ਗੱਲ ਤੇ ਜਿੰਨੇ ਕੁ ਪੈਸੇ ਤੁਹਾਡੇ ਕੋਲ ਆ ਗਏ, ਆਨੰਦ ਕਾਰਜ ਹੋ ਜਾਣਾ ਹੁਣ ਬੜਾ ਵਧੀਆ।
ਬੜਾ ਵਧੀਆ ਹੋ ਜਾਣਾ।
ਹੋਰ ਕਿਸੇ ਚੀਜ਼ ਦੀ ਲੋੜ ਹੈ ਦੱਸੋ, ਕੋਈ ਸਮਾਨ ਸਮੂਨ ਵੀ ਇਹ ਭੇਜਿਆ ਕਿਸੇ ਨੇ?
ਬੇਨਤੀ ਹੈ, ਸਮਾਨ ਤੇ ਅਜੇ ਕਿਸੇ ਨਹੀਂ ਭੇਜਿਆ, ਸਮਾਨ ਦੀ ਜ਼ਿੰਮੇਵਾਰੀ ਚੁੱਕੀ, ਪਰ ਉਹ ਅਜੇ ਮੈਨੂੰ ਹਿਸਾਬ ਨਾਲ ਟਾਲਾ ਹੀ ਕਰੀ ਜਾਂਦੇ ਨੇ। ਉਹ ਮਤਲਬ ਕਹਿੰਦੇ ਅਸੀਂ 27 ਤਰੀਕ ਨੂੰ ਦੱਸਾਂਗੇ।
ਅੱਛਾ।
ਹਾਂਜੀ, ਹੁਣ 27 ਨੂੰ ਕੀ ਦੱਸਦੇ।
ਉਹ ਕਈ ਵਾਰੀ ਹੁੰਦਾ ਸੰਗਤ ਦੇ ਸਹਿਯੋਗ ਨਾਲ ਹੀ ਉਹਨਾਂ ਵੀ ਆਉਣਾ ਹੁੰਦਾ।
ਉਹ ਕੋਈ ਨਹੀਂ, ਜੋ ਵੀ ਹੈ। ਹਾਂਜੀ। ਉਹ ਗੁਰੂ ਨਾਨਕ ਡੇਅਰੀ ਵਾਲਾ ਆਪ ਆ। ਅੱਛਾ। ਤੇ ਉਹ ਅੱਗੇ ਵੀ ਇਹਦੇ ਇਲਾਕੇ ਦੀ ਸੇਵਾ ਕਰਦਾ।
ਆਹੋ, ਕੋਈ ਨਹੀਂ ਫਿਰ, ਅਜੇ ਕਿਹੜਾ ਵੀ ਆਨੰਦ ਕਾਰਜ।
ਕਾਹਲੋਂ ਡੇਅਰੀ ਵਾਲਾ। ਚਲੋ, ਉਹਨਾਂ ਨੇ ਕਿਹਾ ਹੈ, ਭਰੋਸਾ ਦਿੱਤਾ। ਜੇ ਨਾ ਕਰਨਗੇ ਤੇ ਮੈਨੂੰ ਵੀ ਤੇ ਆਪਣੇ ਕੋਲੋਂ ਕਰ, ਉਹਨਾਂ ਨੇ ਕਿਹਾ ਹੈ ਵੀ ਜੇ ਤੁਹਾਡੇ ਕੋਲ, ਮਤਲਬ ਸਾਡੇ ਕੋਲ ਪੂਰੀ ਸੇਵਾ ਨਾ ਹੋ ਸਕੀ ਤੇ ਤੁਸੀਂ ਥੋੜ੍ਹੀ ਬਹੁਤੀ ਕਰ ਲਿਓ।
ਠੀਕ।
ਮੈਂ ਕਿਹਾ ਕੋਈ ਨਹੀਂ, ਅਸੀਂ ਕਰ ਲਾਂਗੇ। ਠੀਕ ਤੇ ਤੁਸੀਂ ਸਾਨੂੰ ਦੱਸੋ ਸਹੀ ਵੀ ਤੁਸੀਂ ਕੀ ਸੇਵਾ ਦੇਣੀ।
ਠੀਕ, ਠੀਕ ਹੈ ਜੀ।
ਹਾਂਜੀ। ਚਲੋ, ਉਹ ਅਜੇ ਕਲੀਅਰ ਨਹੀਂ ਹੋਈ।
ਕੋਈ ਅਗਲੇ ਪਾਸਿਓਂ ਕਿਤੇ ਕੋਈ ਡਿਮਾਂਡ ਤਾਂ ਨਹੀਂ ਕਰਦੇ?
ਨਹੀਂ, ਕੋਈ ਡਿਮਾਂਡ ਨਹੀਂ।
ਤੇ ਫਿਰ ਕੀ ਆ, ਫਿਰ ਜਿੰਨੀ ਕੁ ਸੇਵਾ ਆ ਗਈ, ਇਹਦੇ ਨਾਲ ਆਨੰਦ ਕਾਰਜ ਹੋ ਜਾਣਾ।
ਮਤਲਬ ਇੰਨਾ ਬੀਬਾ ਸਾਨੂੰ ਮੁੰਡਾ ਮਿਲ ਗਿਆ।
ਬਸ ਠੀਕ ਹੈ।
ਤੇ ਵਾਹਿਗੁਰੂ ਜਾਣਦਾ ਇਹੋ ਜਿਹਾ ਸਾਰਿਆਂ ਨੂੰ ਮਿਲੇ।
ਬਹੁਤ ਵਧੀਆ ਗੱਲ ਆ, ਪਰ ਮੈਂ ਤਾਂ ਕਰਕੇ ਇਹ ਬੇਨਤੀ ਕੀਤੀ ਆ ਵੀ ਜੇ ਸੰਗਤ ਸੇਵਾ ਭੇਜਦੀ ਆ ਤੇ ਬੜੀ ਧੰਨਵਾਦ।
ਧੰਨਵਾਦ ਉਹਨਾਂ ਦਾ।
ਜੇ ਨਹੀਂ ਭੇਜਦੀ ਤੇ ਵਿਆਹ ਕਰਨ ਜੋਗੀ ਸੇਵਾ ਹੈਗੀ ਆ।
ਤਾਂ ਵੀ ਉਹਨਾਂ ਦਾ ਧੰਨਵਾਦ।
ਹਾਂਜੀ।
ਹਾਂਜੀ।
ਤੇ
ਬਾਕੀ ਬੇਨਤੀ ਕਰਦਾ ਮੈਂ ਇੱਕ ਜੀ।
ਹਾਂਜੀ।
ਸਾਧ ਸੰਗਤ ਜੀ, ਬੇਨਤੀ ਹੈ ਵੀ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਨੇ ਮੇਰੀ ਬਾਂਹ ਫੜੀ। ਪਹਿਲਾਂ ਮੇਰੀ ਪੋਤਰੀ ਨੂੰ ਪੜ੍ਹਾਇਆ, ਪੜ੍ਹਾਉਣ ਦੇ ਬਾਅਦ ਫਿਰ ਕੀ ਨਾਲ ਨੇ ਇਹਨਾਂ ਨੇ ਮੇਰੀ ਹੋਰ ਵੀ ਗਾਏ ਵਗਾਏ, ਖਰਚੇ ਵਾਸਤੇ ਵੀ ਸੇਵਾ ਕਰਦੇ ਰਹੇ ਨੇ।
ਨਹੀਂ, ਮੇਰੀ ਬੇਨਤੀ ਸੁਣੋ।
ਪਿਛਲੀ ਥੋੜ੍ਹੀ ਹਾਂਜੀ।
ਇਹ ਜਿਹੜੀ ਸੇਵਾ ਨਾ ਵੇਖੋ, ਮੈਂ ਘਰੋਂ ਕੱਖ ਨਹੀਂ ਦਿੱਤਾ।
ਠੀਕ ਹੈ ਜੀ।
ਸੰਗਤਾਂ ਨੇ ਮੈਨੂੰ ਭੇਜਿਆ ਤੇ ਮੈਂ ਤੁਹਾਨੂੰ ਦੇ ਦਿੱਤਾ।
ਠੀਕ ਹੈ ਜੀ।
ਪਰ ਇਹ ਵੀ ਗੱਲ ਸੱਚੀ ਆ ਵੀ ਇਹ ਗੱਲ ਤੁਸੀਂ ਮੇਰੇ ਅੱਜ ਕੈਮਰੇ ਦੇ ਸਾਹਮਣੇ ਕਹਿਣ ਡਏ ਹੋ, ਕਿਸੇ ਚੈਨਲ ਨੂੰ ਨਹੀਂ ਤੁਸੀਂ ਇਹ ਗੱਲ ਦੱਸੀ।
ਹਾਂਜੀ। ਨਹੀਂ।
ਤੁਹਾਨੂੰ ਚੇਤਾ ਭੁੱਲ ਜਾਂਦਾ।
ਤੇ ਕੀ ਕਰਾਂ, ਮੈਨੂੰ ਮਾਰਿਆ ਬੜਾ, ਮੇਰਾ ਦਿਮਾਗ ਕੰਮ ਨਹੀਂ ਕਰਦਾ ਇੰਨਾ ਕੁ ਬੱਤੀਆਂ।
ਉਹ ਤੁਹਾਡੀ ਵੀਡੀਓ ਵੇਖ ਕੇ ਮੈਨੂੰ ਸਾਰੀ ਦੁਨੀਆ ਚੋਂ ਫੋਨ ਆਏ ਵੀ ਤੇਰੇ ਇਲਾਕੇ ਦਾ ਬਲਵਿੰਦਰ ਸਿੰਘ ਐਡਾ ਸੰਘਰਸ਼ੀ ਇਹ ਬਜ਼ੁਰਗ ਆ ਤੇ ਤੁਸੀਂ ਇਹਦੀ ਮਦਦ ਨਹੀਂ ਕਰਦੇ ਰਹੇ। ਮੈਂ ਕਿਹਾ ਇਹਨੂੰ ਫੋਨ ਕਰਕੇ ਪੁੱਛ ਲਓ ਹਾਂ।
ਨਹੀਂ, ਮਦਦ ਤੇ ਕਰਦੇ ਨੇ।
ਵੀ ਮੈਂ ਕਿੰਨੀ ਕੁ ਸੇਵਾ ਕੀਤੀ ਹੈ। ਹਾਂ।
ਪਰ ਪਿੱਛੇ ਜਿਹੇ ਮੇਰੇ ਨਾਲ ਨਾਰਾਜ਼ ਹੋ ਗਏ ਸੀ।
ਨਾਰਾਜ਼ ਇਸੇ ਕਰਕੇ ਹੋ ਗਏ ਸੀ ਵੀ ਮੈਂ ਕਿਹੜਾ ਘਰੋਂ ਦਿੰਨਾ ਸੇਵਾ।
ਅੱਛਾ, ਗੱਲ ਸੁਣੋ ਮੇਰੀ, ਇਹਨਾਂ ਦੀ ਖੁਸ਼ੀ ਹੈ, ਮੈਂ ਨਹੀਂ ਕੋਈ ਕਹਿ ਸਕਦਾ ਕਿਉਂਕਿ ਇਹ ਮੇਰੇ ਨਾਲ ਜੇਲ੍ਹ ਕੱਟੀ ਹੈ। ਬੰਦੇ ਬਹੁਤ ਹੀਰੋ ਨੇ, ਕਹਿਣ ਦੀ ਗੱਲ ਨਹੀਂ। ਮੈਂ ਇਹ ਨਹੀਂ ਕਿ ਮੈਂ ਕਿਸੇ ਕੋਲੋਂ ਨਾ, ਇਹ ਬੰਦੇ ਹੀਰੇ ਨੇ।
ਨਹੀਂ, ਚਲੋ।
ਇਹ ਸਿਰਫ ਮੇਰੀ ਨਹੀਂ ਸੇਵਾ ਕਰਦੇ, ਹੋਰ ਵੀ ਪੰਥ ਦਰਦੀ ਜਿੰਨੇ ਗਰੀਬ ਬੰਦੇ ਨੇ, ਉਹਨਾਂ ਦੀ ਵੀ ਇਹ ਤਨ ਮਨ ਧਨ ਨਾਲ ਸੇਵਾ ਕਰਦੇ ਨੇ, ਕਿਸੇ ਗੱਲ ਦੀ ਕਸਰ ਨਹੀਂ ਛੱਡਦੇ।
ਨਹੀਂ, ਵੇਖੋ, ਬੇਨਤੀ ਪਤਾ ਕੀ ਆ, ਮੇਰਾ ਕੰਮ ਆ ਅਸਲ 'ਚ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਨੀ। ਤੇ ਤੁਹਾਡੇ ਵਰਗੇ ਵਿੱਚ ਸੰਘਰਸ਼ੀ ਵੀ ਆ ਜਾਂਦੇ ਵਿੱਚ ਤੇ ਆਖੀਦਾ ਚਲੋ ਕੋਈ ਨਹੀਂ, ਇਹਨਾਂ ਨੇ ਵੀ ਉਦੋਂ, ਹਾਲਾਂਕਿ ਸਾਨੂੰ ਹੁਕਮ ਆ ਵੀ ਸਾਡੀ ਭੇਜੀ ਸੇਵਾ ਸਿਰਫ ਸ਼ਹੀਦ ਪਰਿਵਾਰਾਂ ਨੂੰ ਦੇਣੀ ਆ।
ਤੇ ਮੈਂ ਵੀ
ਤੇ ਤੁਸੀਂ ਇਹੋ ਹੀ ਆ ਨਾ ਵੀ ਬਦਕਿਸਮਤੀ ਨਾਲ ਤੁਸੀਂ ਸ਼ਹੀਦ ਨਹੀਂ ਹੋਏ। ਹਾਂ। ਨਹੀਂ ਤੇ ਸਾਰੀਆਂ ਜ਼ਿੰਮੇਵਾਰੀਆਂ ਅਸੀਂ ਸਾਂਭਣੀਆਂ ਸੀ। ਹਾਂਜੀ।
ਹੋਇਆ ਬੜਾ ਮੇਰੇ ਨਾਲ।
ਹਾਂ, ਜਿਹੜੇ ਨਹੀਂ, ਇਹ ਗੱਲ ਦਾ ਸਾਨੂੰ ਪਤਾ।
ਸ਼ਹੀਦ ਹੋਏ, ਉਹਨਾਂ ਨਾਲੋਂ ਵੱਧ ਮੇਰੇ ਤੇ ਤਸ਼ੱਦਦ ਹੋਇਆ, ਵੱਧ ਮੈਂ ਸਭ ਕੁਝ ਕੱਟਿਆ। ਮੈਂ ਪੰਜ ਦੁਕਾਨਾਂ ਛੇ ਹੀ ਕਰਦੀਆਂ, ਉਹ ਵੀ ਵਿਕ ਗਈਆਂ, ਇਸੇ ਭੰਗ ਦੇ ਭਾੜੇ ਚਲ ਗਈਆਂ।
ਠੀਕ ਆ।
ਹਾਂਜੀ, ਤੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕਹਿਣ ਦਾ ਹੱਕ ਨਹੀਂ, ਕਿਉਂ ਜੋ ਗੁਰੂ ਮਹਾਰਾਜ ਨੇ ਕਰਵਾਇਆ ਤੇ ਹੋ ਗਿਆ।
ਠੀਕ ਆ। ਤੇ ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਤੇ ਧੀ ਰਾਣੀ ਦਾ ਆਪਣਾ ਲੈਣਾ ਦੇਣਾ। ਹਾਂਜੀ। ਬਾਕੀ ਇਸ ਗੱਲ ਦਾ ਭਰਮ ਕਦੀ ਨਹੀਂ ਮਨ 'ਚ ਰੱਖਣਾ ਭਈ ਮੇਰੀ ਵੀਡੀਓ ਪਾ ਕੇ ਠੱਗੀ ਵੱਜ ਗਈ ਆ, ਕੋਈ ਵਿੱਚੋਂ ਹੋਰ ਠੂੰਗਾ ਮਾਰ ਗਿਆ।
ਨਹੀਂ ਜੀ।
ਹਾਂਜੀ। ਜੋ ਤੁਹਾਡੇ ਕਰਮਾਂ 'ਚ ਸੀ ਨਾ, ਜੋ ਉਸ ਧੀ ਦੇ ਕਰਮਾਂ 'ਚ ਸੀ, ਉਹ ਤੁਹਾਡੇ ਤੱਕ ਪਹੁੰਚ ਗਿਆ।
ਹਾਂਜੀ।
ਜਿਹੜਾ ਤੁਹਾਡਾ ਨਹੀਂ ਸੀ, ਹਾਂਜੀ, ਉਹ ਕਿਸੇ ਹੋਰ ਦੇ ਭਾਵੇਂ ਕੋਈ ਠੱਗੀ ਮਾਰ ਗਿਆ, ਕੋਈ ਕੁਝ ਕਰ ਗਿਆ, ਹਾਂਜੀ, ਉਹ ਲੈ ਗਿਆ ਤੇ ਉਹਦਾ ਭਰਮ ਨਹੀਂ ਕਰਨਾ।
ਠੀਕ ਹੈ ਜੀ।
ਜੋ ਤੁਹਾਡੇ ਕਰਮਾਂ 'ਚ ਸੀ, ਉਹ ਤੁਹਾਨੂੰ ਮਿਲ ਗਿਆ ਵਾ। ਹਾਂਜੀ। ਬਾਕੀ ਅੱਜ ਤੁਹਾਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਵਿਦੇਸ਼ਾਂ 'ਚ ਬੈਠੀਆਂ, ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਵੀ ਸਾਡੇ ਵੱਲੋਂ ਸੇਵਾ ਜਿਹੜੀ ਦੇ ਦਿਓ, ਆਹ 50,000 ਰੁਪਈਆ ਜੀ।
ਜਿਹੜੀਆਂ ਗੁਰੂ ਕੀ ਲਾਡਲੀਆਂ ਫੌਜਾਂ ਨੇ ਜਾਂ ਭਾਈ ਬਲਵਿੰਦਰ ਸਿੰਘ ਜੀ ਪੱਖੋਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਮੇਰੇ ਤੱਕ ਸੇਵਾ ਪਹੁੰਚਾਈ।
ਮੇਰਾ ਰੁਪਈਆ ਨਹੀਂ ਇਹਦੇ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਸਿੰਘਾਂ ਨੂੰ ਮਹਾਰਾਜ ਚੜ੍ਹਦੀ
ਮਤਲਬ ਇਹ ਆ, ਫੇਰ ਨੰਬਰ ਬੋਲ ਇੱਕ ਵਾਰੀ, ਹੁਣ ਅਖੀਰ 'ਚ ਵੀ ਬੋਲੀਏ ਨੰਬਰ।
ਖਾਲਸਾ ਜੀ, ਦਾਸ ਦਾ ਨੰਬਰ, ਭਾਈ ਖਜਾਨ ਸਿੰਘ ਮੇਰਾ ਨਾਮ ਹੈ। ਮੇਰਾ ਨੰਬਰ ਹੈ 9988287354।
ਠੀਕ ਆ।
ਮੁਰਗੀ ਮੁਹੱਲਾ ਬਟਾਲਾ।
ਹਾਂ, ਮੁਰਗੀ ਮੁਹੱਲਾ ਬਟਾਲਾ ਦੇ ਰਹਿਣ ਵਾਲੇ ਨੇ।
ਹਾਂਜੀ।
ਤੇ ਸਾਧ ਸੰਗਤ ਜੀ, ਕਈ ਵਾਰੀ ਇੱਕ ਗੱਲ ਹੁੰਦੀ ਆ ਵੀ ਜਦੋਂ ਹੁਣ ਤੁਸੀਂ ਮੈਨੂੰ ਵੇਖ ਰਹੇ ਹੋ, ਤਕਰੀਬਨ ਵਰਲਡ ਵਾਈਡ ਸੰਗਤ ਮੈਨੂੰ ਪਹਿਚਾਣਦੀ ਆ, ਮੇਰੇ ਨੰਬਰ ਉਹਨਾਂ ਦੇ ਕੋਲ ਨੇ। ਤੇ ਕਈ ਵਾਰੀ ਫੇਰ ਕੋਈ ਕਲਿੱਪ ਓਨਾ ਕੁ ਕੱਟ ਕੇ ਪਾ ਦੇ, ਇਹ 'ਚ ਜਿਹ 'ਚ ਇਹਨਾਂ ਦਾ ਨੰਬਰ ਨਾ ਕਲੀਅਰ ਹੋਵੇ, ਫੇਰ ਤੁਸੀਂ ਮੈਨੂੰ ਕਾਲ ਕਰ ਲਿਓ ਤੇ ਮੈਂ ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿਆਂਗਾ। ਤੇ ਕੋਸ਼ਿਸ਼ ਇਹ ਕਰਿਓ ਵੀ ਅਗਰ ਕੋਈ ਤੁਸੀਂ ਸੇਵਾ ਭੇਟਾ ਭੇਜਣੀ ਚਾਹੁੰਦੇ ਹੋ, ਧੀ ਰਾਣੀ ਨੂੰ ਕੋਈ ਸ਼ਗਨ ਭੇਜਣਾ ਚਾਹੁੰਦੇ ਹੋ, ਇਹਨਾਂ ਦੇ ਨੰਬਰ 99882 87354 ਤੇ ਫੋਨ ਕਰਨਾ। ਇਹਨਾਂ ਕੋਲ ਇਹਨਾਂ ਦਾ ਅਕਾਊਂਟ ਨੰਬਰ ਲੈ ਲੈਣਾ, ਆਧਾਰ ਕਾਰਡ ਲੈ ਲੈਣਾ, ਗੂਗਲ ਪੇ ਨੰਬਰ ਲੈ ਲੈਣਾ, ਉਹਦੇ 'ਚ ਜਾ ਕੇ ਤੇ ਤੁਸੀਂ ਸੇਵਾ ਪਾ ਦੇਣੀ ਆ।
ਉਹ ਬੇਟੀ ਦਾ ਨੰਬਰ।
ਹਾਂਜੀ, ਉਹਦਾ ਕੀ ਨੰਬਰ, ਉਹ ਨੰਬਰ ਹੈ, ਉਹ ਵੀ ਬੋਲ ਦਿਓ।
ਉਹ 97813।
ਹਾਂਜੀ।
07598।
ਠੀਕ ਹੈ ਜੀ।
ਅਮਰਪ੍ਰੀਤ ਕੌਰ।
ਹਾਂਜੀ, ਇਹ ਬੇਟੀ ਦੇ ਨਾਂ ਦਾ ਇੱਕ ਗੂਗਲ ਪੇ ਵੀ ਹੈਗਾ ਜੀ ਇਹਨਾਂ ਦਾ ਚੱਲਦਾ, ਜਿਹਦਾ ਨੰਬਰ ਹੈ ਜੀ 9781307598। ਇਸ ਨੰਬਰ ਤੇ ਗੂਗਲ ਪੇ ਵੀ ਚੱਲਦਾ, ਕਿਉਂਕਿ 100-100, 50-50 ਨਾਲ ਵੀ ਕਈ ਵਾਰੀ ਲੱਖਾਂ ਰੁਪਈਏ ਇਕੱਠੇ ਹੋ ਜਾਂਦੇ ਆ। ਤੇ ਜ਼ਰੂਰ ਤੁਸੀਂ ਖੇਚਲ ਕਰਿਓ ਸੇਵਾ ਭੇਜਣ ਦੀ। ਤੇ ਨਾਲ ਦੀ ਨਾਲ ਬੇਹੱਦ ਸ਼ੁਕਰਗੁਜ਼ਾਰ ਹਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਵਿਦੇਸ਼ਾਂ 'ਚ ਬੈਠੀਆਂ, ਕਦੀ ਉਹਨਾਂ ਆਪਣਾ ਨਾਮ ਨਹੀਂ ਸਾਨੂੰ ਦੱਸਿਆ।
ਤੇ ਲੱਖਾਂ ਰੁਪਈਆਂ ਦੀ ਸੇਵਾ ਇਸ ਤੋਂ ਪਹਿਲਾਂ ਅਸੀਂ ਸ਼ਹੀਦ ਪਰਿਵਾਰਾਂ ਨੂੰ ਮੱਝਾਂ ਲੈ ਕੇ ਦਿੱਤੀਆਂ, ਕਈਆਂ ਨੂੰ ਆਟੋ ਲੈ ਕੇ ਦਿੱਤੇ, ਕਈਆਂ ਨੂੰ ਦੁਕਾਨਾਂ ਦੇ ਲਈ ਅਸੀਂ ਜਿਹੜੇ ਆ ਉਹ ਭੇਟਾਵਾਂ ਦਿੱਤੀਆਂ। ਹੜ੍ਹ ਪੀੜਤਾਂ ਦੇ ਲਈ ਅਸੀਂ ਲੱਖਾਂ ਰੁਪਈਏ ਉਹਨਾਂ ਦੀ ਭੇਜੀ ਸੇਵਾ ਚੋਂ ਦਿੱਤੀ ਆ। ਤੇ ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਹੁਣ ਵੀ ਸਾਡੀ ਕੋਸ਼ਿਸ਼ ਆ ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਹੁਣ ਯੂਰੀਆ ਖਾਦ ਵੰਡਣੀ ਆ। ਤੇ ਪਿਛਲੇ ਦਿਨੀਂ ਅਸੀਂ ਕੁਝ ਡਾਇਆ ਖਾਦ ਵੰਡੀ ਆ, ਕੁਝ ਹੋਰ ਕਾਫੀ ਇਹਨਾਂ ਦੀ ਭੇਜੀ ਸੇਵਾ ਦੇ ਵਿੱਚੋਂ ਅਸੀਂ ਹੜ੍ਹ ਪੀੜਤਾਂ ਦੀ ਵੀ ਸੇਵਾ ਕੀਤੀ ਆ। ਤੇ ਸਤਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਇਹਨਾਂ ਦੇ ਕਾਰੋਬਾਰਾਂ 'ਚ ਬਰਕਤਾਂ ਪੈਣ ਤੇ ਇਹ ਇਸੇ ਤਰ੍ਹਾਂ ਹੀ ਲੋੜਵੰਦ ਤੇ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਰਹਿਣ।
ਵਾਹਿਗੁਰੂ।
ਠੀਕ ਹੈ ਜੀ। ਬਾਪੂ ਖਜਾਨ ਸਿੰਘ ਜੀ, ਕੋਈ ਹੋਰ ਗਿਲਾ ਸ਼ਿਕਵਾ?
ਨਹੀਂ, ਗਿਲਾ ਸ਼ਿਕਵਾ ਕਾਹਦਾ ਵਾਹਿਗੁਰੂ, ਇਹ ਨਾ ਵਾਧਾ ਘਾਟਾ ਸੰਗਤ ਵਿੱਚ ਹੋ ਜਾਂਦਾ। ਕਿਸੇ ਵੇਲੇ ਮੇਰੇ ਵਰਗਾ ਗਰੀਬ ਥੱਲੇ ਪੈਰਾਂ ਤੇ ਆ ਜਾਂਦਾ ਤੇ ਕਿਸੇ ਵੇਲੇ ਉੱਤੇ ਵੀ ਚੜ੍ਹ ਜਾਂਦਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਸੰਘਰਸ਼ੀ ਯੋਧੇ ਹੋ, ਤੁਸੀਂ ਹਮੇਸ਼ਾ ਸਾਡੇ ਲਈ ਸਤਿਕਾਰਯੋਗ ਹੋ ਤੇ ਅਸੀਂ ਤੁਹਾਡੀ ਇੱਜ਼ਤ ਮਾਣ ਕਰਨਾ ਹੀ ਆ।
PAKHOKE ਜੀ।
ਅਸੀਂ ਜੋ ਤੁਹਾਨੂੰ ਇਸ ਤੋਂ ਪਹਿਲਾਂ ਦਿੱਤਾ, ਹਾਂਜੀ, ਜੋ ਗਾਂਹ ਦਿੱਤਾ, ਜੋ ਅੱਜ ਦਿੱਤਾ, ਅਸੀਂ ਆਪਣੇ ਕੋਲੋਂ ਕੁਝ ਨਹੀਂ ਦਿੱਤਾ। ਅਸੀਂ ਸੰਗਤ ਦੇ ਡਾਕੀਏ ਆ। ਇੱਧਰੋਂ ਆਈ ਸੇਵਾ, ਇੱਧਰ ਫੜਾ ਦਿੱਤੀ।
ਪੱਖੋਕੇ ਜੀ, ਮੇਰੀ ਇੱਕ ਬੇਨਤੀ ਹੈ ਸਾਰੀ ਸੰਗਤ ਅੱਗੇ ਤੇ ਯੋਧਿਆਂ ਅੱਗੇ ਬੇਨਤੀ ਹੈ ਵੀ ਮੇਰਾ ਜਿੰਨਾ ਚਿਰ ਸਰੀਰ ਹੈ ਜੀ, ਇਹ ਕਿਸੇ ਵੇਲੇ ਕੌਮ ਨੂੰ ਲੋੜ ਪਏ, ਦਾਸ ਹਰ ਵੇਲੇ ਹਾਜ਼ਰ ਹੈ।
ਹਾਂਜੀ।
ਕਿਉਂਕਿ ਇਹਨੂੰ ਕੁੱਤਿਆਂ ਕਾਵਾਂ ਨੇ ਨਹੀਂ ਖਾਣਾ ਬਾਅਦ 'ਚ।
ਨਹੀਂ, ਕੋਈ ਗੱਲ ਨਹੀਂ, ਬੜੀ ਸੇਵਾ ਕਰ ਲਈ ਆ ਤੁਸੀਂ ਹੁਣ। ਤੁਸੀਂ ਹੁਣ ਭਜਨ ਬੰਦਗੀ ਕਰਿਆ ਕਰੋ।
ਭਜਨ ਬੰਦਗੀ ਤੇ ਇੰਨੀ ਨਹੀਂ ਹੁੰਦੀ। ਹਾਂ। ਐਵੇਂ ਛੋਟੇ ਤਿੰਨ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਮਸਾਂ ਹੀ। ਤੇ ਇਹਦੇ ਬਾਅਦ ਮੈਂ ਨਹੀਂ ਕਰ ਸਕਦਾ ਅਜੇ।
<laughs> ਤੇ ਜੇ ਅੱਗੋਂ ਐਸ ਉਮਰ 'ਚ ਜੇ ਤੁਸੀਂ ਤਿੰਨ ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਦੇ ਹੋ ਤੇ ਬੜੀ ਵੱਡੀ ਗੱਲ ਆ।
ਤੇ ਬੇਨਤੀ ਹੈ ਵੀ ਤਿੰਨ
ਸਾਡੇ ਕੋਲ ਤੇ ਪੰਜਾਂ ਬਾਣੀਆਂ ਦਾ ਨਿਤਨੇਮ ਵੀ ਕਈ ਵਾਰੀ ਪੂਰਾ ਨਹੀਂ ਹੁੰਦਾ। ਉਹ ਵੀ ਗੱਡੀ ਚਲਾ ਕੇ ਮੁੜ ਕੇ ਸੁਣੀਦਾ।
ਮੈਂ ਵੀਡੀਓ ਜਿਹੀ ਲਾਈ ਹੈ, ਤਿੰਨ ਮੈਂ ਉਹ ਤੋਂ ਸੁਖਮਨੀ ਸਾਹਿਬ ਦੇ ਪਾਠ ਕਰਾਉਣਾ ਤੇ ਤਿੰਨ ਮੈਂ ਆਪ ਕਰਦਾ। ਅੱਛਾ। ਤੇ ਵੱਧ ਨਹੀਂ ਮੇਰੇ ਕੋਲ ਸੇਵਾ ਅਜੇ ਹੁੰਦੀ।
ਨਹੀਂ, ਨਹੀਂ, ਬੜੀ ਵੱਡੀ ਸੇਵਾ ਹੈ।
ਤੇ ਬੇਨਤੀ ਹੈ ਮਹਾਰਾਜ ਕਰੇ, ਇਹਦੋਂ ਵੱਧ ਸੇਵਾ ਕਰਨ ਦਾ ਬਲ ਬਖਸ਼ੇ। ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਝ ਨਹੀਂ, ਮੈਂ ਨਾਲੀ ਦੇ ਕੀੜੇ ਵਰਗਾ ਵੀ ਨਹੀਂ ਜੇ, ਮੈਂ ਉਹਦੇ ਤੋਂ ਵੀ ਮਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ 28 ਤਰੀਕ ਨੂੰ ਸ਼ਗਨ ਆ ਤੇ 30 ਤਰੀਕ ਨੂੰ ਜਿਹੜਾ ਬਰਾਤ ਆ ਧੀ ਰਾਣੀ ਦੀ, ਇਹਨਾਂ ਦੀ ਪੋਤਰੀ ਦੀ, ਤੇ ਦਿਨ ਥੋੜ੍ਹੇ ਹੁਣ ਰਹਿ ਗਏ ਆ। ਅੱਜ ਹੋ ਗਈ ਆ 25 ਤਰੀਕ ਆ, ਦੋ ਤਿੰਨ ਦਿਨ ਰਹਿ ਗਏ ਆ। ਤੇ ਸਾਧ ਸੰਗਤ ਜੀ, ਜ਼ਰੂਰ ਵੱਧ ਤੋਂ ਵੱਧ ਕਿਰਪਾਲਤਾ ਕਰਿਓ। ਕੋਈ ਓਹਲਾ ਵਿਚੋਲਾ ਪਾਉਣ ਦੀ ਲੋੜ ਹੀ ਨਹੀਂ। ਜਦੋਂ ਨੰਬਰ ਤੁਹਾਡੇ ਨਾਲ ਸਾਂਝੇ ਕਰਤੇ, ਸਿੱਧਾ ਕਾਲ ਕਰ ਲਿਆ ਕਰੋ। ਬਾਕੀ ਸਤਿਗੁਰੂ ਕਿਰਪਾ ਕਰਨਗੇ। ਹੁਣ ਦਿਓ ਇਜਾਜ਼ਤ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।